ਜੇ ਪਾਣੀ ਜੀਵਨ ਹੈ ਤਾਂ ਉਸ ਜੀਵਨ ਦੇ ਨਾਲ ਧੱਕਾ ਕਿਉਂ ਕੀਤਾ ਜਾਂਦਾ ਸਰਕਾਰਾਂ ਦਾ? 47 ਦੀ ਵੰਡ ਸਮੇਂ ਵੀ ਕੀ punjab ਨਾਲ ਧੱਕਾ ਹੋਇਆ? ਤੇ ਜਦੋਂ haryana ਬਣਿਆ, ਵੱਖਰਾ ਸੂਬਾ ਬਣਿਆ, ਦਿੱਲੀ ਵਾਲਿਆਂ ਨੂੰ ਰਾਜਸਥਾਨ ਨੂੰ ਪਾਣੀ ਦਿੰਦਾ, ਤਾਂ ਵੀ ਧੋਖਾ ਹੋਇਆ, ਤੇ ਉਹ ਧੋਖਾ ਅੱਜ ਵੀ ਬਰਕਰਾਰ ਹੈ। ਇਹ ਕਿਵੇਂ ਹੁੰਦਾ ਕਿ ਇੱਕ ਸੂਬਾ ਆਪਣੀ ਹੱਦ ਤੋਂ ਵੱਧ ਪਾਣੀ ਤੁਹਾਨੂੰ ਤਾਂ ਵੀ ਦੇ ਰਿਹਾ ਤੇ ਤੁਸੀਂ ਤਾਂ ਵੀ ਕਹੋ ਕਿ ਨਹੀਂ, ਇੰਨਾ ਨਹੀਂ, ਅਸੀਂ ਤਾਂ ਇੰਨਾ ਲਵਾਂਗੇ ਤੇ ਡੰਡੇ ਦੇ ਜ਼ੋਰ ਤੇ ਲਵਾਂਗੇ। ਕਹਿੰਦੇ haryana ਨੇ ਧੱਕੇ ਨਾਲ BBMB ਤੋਂ ਪਾਣੀ ਲੈ ਲਿਆ ਜੀ, ਕਿ ਹਾਂ ਅਸੀਂ ਤਾਂ 8500 ਕਿਊਸਕ ਪਾਣੀ ਲੈ ਕੇ ਜਾਵਾਂਗੇ।
ਤੇ ਬਿਲਕੁਲ BBMB ਦੀ ਪਹਿਲੀ ਜਿਹੜੀ ਮੀਟਿੰਗ ਹੋਈ ਸੀਗੀ, ਉਹਦੇ 'ਚ ਇਤਰਾਜ਼ ਉਠਾਤਾ ਸੀਗਾ ਕਿ ਅਸੀਂ ਨਹੀਂ ਦੇ ਸਕਦੇ, ਪਹਿਲਾਂ ਹੀ 4000 ਕਿਊਸਕ ਤੁਹਾਨੂੰ ਵੱਧ ਦੇ ਰਹੇ ਹਾਂ। ਪਰ ਉਹਨਾਂ ਨੇ ਇੱਕ ਹੋਰ ਮੀਟਿੰਗ ਬੁਲਾਈ ਔਰ ਸਾਰਿਆਂ ਨੂੰ, ਹੋ ਸਕਦਾ ਗਵਰਨਮੈਂਟ ਆਫ ਇੰਡੀਆ ਲੈਵਲ ਤੋਂ ਵੀ ਕੋਈ ਹਦਾਇਤ ਹੋਵੇ ਜਾਂ ਸਟੇਟਾਂ ਦਾ ਆਪਦਾ ਇੰਟਰਸਟ ਵੀ ਹੋਏਗਾ, ਉੱਥੇ VOTING ਕਰਾਈ ਹੈ। ਫਿਰ ਉਸ ਮਾਮਲੇ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਸਭ ਤੋਂ ਬੜਾ ਕਿ ਕੀ BBMB ਦੇ ਵਿੱਚ ਰਿਪੇਰੀਅਨ ਨਾ ਹੁੰਦੇ ਹੋਏ ਵੀ ਉਹ ਸਾਰਿਆਂ ਨੂੰ ਬਰਾਬਰ ਦਾ ਹੱਕ ਹੈ? ਤਾਂ ਤੁਸੀਂ ਚਾਰ ਦਿੱਲੀ ਜਿਹੜਾ ਪੀਣ ਵਾਲਾ ਪਾਣੀ ਮੰਗਦਾ ਉਹਦਾ ਨੁਮਾਇੰਦਾ ਵੀ ਵੋਟ 'ਚ ਸ਼ਾਮਲ ਹੈ, ਜਿਹੜਾ ਰਾਜਸਥਾਨ ਦਾ ਇਸ ਮਾਮਲੇ 'ਚ ਕੋਈ ਰੌਲਾ ਰੱਪਾ ਨਹੀਂ ਹੈ ਉਹਦਾ ਨੁਮਾਇੰਦਾ ਵੀ ਲਿਆਂਦਾ ਵੀ ਜੀ ਠੀਕ ਹੈ ਜੀ ਤੁਸੀਂ ਵੋਟ ਪਾਇਓ ਇੱਧਰ। ਤੇ haryana ਹੈਗਾ ਸੀ, ਹਿਮਾਚਲ ਅੱਪਰ ਰਿਪੇਰੀਅਨ ਹੈ, ਉਹਦਾ ਰੌਲਾ ਨਹੀਂ, ਉਹ ਐਬਸੈਂਟ ਰਿਹਾ, ਉਹਨੇ ਕਿਹਾ ਕਿ ਮੈਂ ਕਿਧਰੇ ਵੀ ਨਹੀਂ ਹਾਂ। punjab ਕੱਲਾ ਛੱਡ ਕੇ ਤੁਸੀਂ 3-1 ਦੇ ਨਾਲ 4-1 ਦੇ ਨਾਲ ਕਹਿ ਦਿੰਦੇ ਹੋ ਵੀ ਅਸੀਂ ਤਾਂ ਫੈਸਲਾ ਕਰਤਾ ਜੀ। ਇਹ ਫੈਸਲੇ ਕਿਸ ਤਰੀਕੇ ਦੇ ਨੇ? ਜਦੋਂ ਉੱਥੇ ਪੂਰਾ ਆਰਗੂਮੈਂਟ ਹੁੰਦਾ, ਦਲੀਲ ਹੁੰਦੀ ਹੈ, ਦਲੀਲ 'ਚ ਤਾਂ ਤੁਹਾਡੇ ਕੋਲ ਕੋਈ ਤੁਹਾਡੀ ਦਲੀਲ 'ਚ ਵਜਨ ਨਹੀਂ ਹੈ। ਜਦੋਂ ਇਹ ਕਿਹਾ ਗਿਆ ਵੀ ਜੇ ਤੁਹਾਡੀ ਆਬਾਦੀ ਜਿੰਨੀ ਆਬਾਦੀ ਹੈ, ਜਿੰਨਾ ਇੱਕ ਪਮੈਸੀ ਪਾਣੀ ਪੀਣ ਲਈ ਚਾਹੀਦਾ ਹੈ, ਉਹਨੂੰ 1700 ਕਿਊਸਕ ਬਹੁਤ ਆ, ਅਸੀਂ ਤਾਂ ਫਿਰ ਵੀ 400 4000 ਦੇ ਰਹੇ ਹਾਂ, ਤੇ 8500 ਕਿਊਸਕ ਮੰਗਣ ਦੀ ਤੁਕ ਕੀ ਹੈ ਜੇ ਪੀਣ ਵਾਲੇ ਪਾਣੀ ਦੇ ਤੌਰ ਤੇ? ਇਹ ਤੁਸੀਂ ਇਰੀਗੇਸ਼ਨ ਲਈ ਪਾਣੀ ਵਰਤੋਗੇ ਔਰ ਉਹਦੇ ਲਈ ਵਰਤਦੇ ਹੋ ਸਾਰਾ, 4000 ਚੋਂ ਵੀ ਕੁਝ ਹਿੱਸਾ ਉਹਦੇ ਲਈ ਵਰਤ ਰਹੇ ਹੋ। ਇਹਦੀ ਅੰਕੜਿਆਂ 'ਚ ਦਲੀਲ ਦੇਣ ਦੀ ਬਜਾਏ ਵੀ ਨਹੀਂ ਸਾਨੂੰ ਜ਼ਿਆਦਾ ਕਿਉਂ ਚਾਹੀਦਾ, ਉਹ ਕਹਿੰਦੇ ਨੇ ਜੀ punjab ਧੱਕਾ ਕਰਦਾ ਤੇ ਤੁਸੀਂ ਨਹੀਂ ਮੰਨਦੇ, ਅਸੀਂ ਇਸ ਲੈਵਲ ਦੇ ਉੱਤੇ ਗੱਲ ਕਰਦੇ ਹਾਂ। ਫਿਰ ਹੋਰ ਗੱਲ ਹੋਈ ਕਿ ਅੱਜ ਤੱਕ ਇੱਕ ਰੂਲ ਬਣਿਆ ਹੋਇਆ, ਕਿਉਂਕਿ punjab ਕੋਲ ਹੈ ਹੱਕ, ਤਾਂ ਸਾਡਾ ਚੀਫ ਇੰਜੀਨੀਅਰ ਹੁੰਦਾ ਜਿਹੜਾ punjab ਤੋਂ ਲਾਇਆ ਜਾਂਦਾ ਹੈ ਇਹਨੂੰ ਛੱਡਣ ਦੇ ਲਈ, ਇੱਕ ਇੰਡੈਂਟ ਦੇਣਾ ਹੁੰਦਾ ਕਿ ਹਾਂ ਇੰਨਾ ਪਾਣੀ ਛੱਡ ਦਿਓ ਰੋਜ਼ ਡੇਲੀ ਜਿਹੜਾ ਵੀ ਹੈ, ਉਹ ਉਹਦੇ ਦਸਤਖਤਾਂ ਤੋਂ ਬਿਨਾਂ ਨਹੀਂ ਜਾਂਦਾ। ਤੇ BBMB ਦੀ ਮੈਨੇਜਮੈਂਟ ਨੇ ਕਹਿਤਾ ਕਿ ਖਾਸ ਹਾਲਾਤਾਂ ਦੇ ਵਿੱਚ ਇਹਨੂੰ ਬਾਈਪਾਸ ਕੀਤਾ ਜਾ ਸਕਦਾ ਹੈ, ਉਹਨੂੰ ਵੀ ਬਾਈਪਾਸ ਕਰਤਾ ਤੇ ਆਰਡਰ ਕਰਤਾ ਕਿ ਅੱਜ ਹੀ ਦਿਓ ਪਾਣੀ, ਮਤਲਬ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ, ਇਹ ਛੱਡੋ। ਹੁਣ ਸਭ ਤੋਂ ਬੜਾ ਸਵਾਲ ਜਿਹੜਾ ਇਹ ਪੈਦਾ ਹੋ ਗਿਆ ਕਿ ਇਹ ਤਾਂ ਡਿਕਟੇਟਰਸ਼ਿਪ ਦਾ ਇੱਕ ਤਰੀਕਾ ਹੈ ਨਾ। ਤੇ ਹੁਣ ਸਾਡੇ ਜਿਹੜੇ ਚੀਫ ਮਿਨਿਸਟਰ ਨੇ ਉਹ ਕਹਿੰਦੇ ਨੇ ਅਸੀਂ ਬੂੰਦ ਜਾਣ ਨਹੀਂ ਦੇਣੀ।
ਬੂੰਦ ਹੁਣ ਕਿਵੇਂ ਰੋਕੂਗਾ punjab ਜੇ ਉਹਨਾਂ ਨੇ ਉਹ ਵੀ ਬਾਈਪਾਸ ਕਰਤਾ? ਕਿਹੜੀ ਲੜਾਈ ਲੜੋਗੇ, ਕਿਹੜਾ ਤਰੀਕਾ ਹੈ, ਇਹਨੂੰ ਦੇਖਣ ਦਾ ਸਵਾਲ ਹੈ ਇੱਕ ਤਾਂ। ਦੂਜੀ ਗੱਲ, ਉਹ ਬਹੁਤ ਅਸੀਂ ਲੋਕਲ ਗੱਲ ਚੋਂ ਦੇਖਦੇ ਹਾਂ ਤੇ ਅਸੀਂ ਬਹੁਤ ਵੋਟ ਦੇ ਐਂਗਲ ਤੋਂ ਦੇਖਦੇ ਹਾਂ। ਹੁਣ ਚੀਫ ਮਿਨਿਸਟਰ ਕਹਿ ਰਹੇ ਨੇ ਬਾਰ-ਬਾਰ ਕਿ ਬੀਜੇਪੀ ਸਾਡੀ ਬਾਂਹ ਮਰੋੜ ਰਹੀ ਹੈ। ਇਹ ਬੀਜੇਪੀ ਨਹੀਂ ਇਕੱਲੀ ਮਰੋੜ ਰਹੀ, ਕੇਂਦਰ ਦੀ ਹਰ ਸਰਕਾਰ ਨੇ ਮਰੋੜੀ ਹੈ, ਤੇ ਚਾਹੇ ਹੁਣ ਬੀਜੇਪੀ ਹੈ ਤੇ ਇਹ ਤੋਂ ਪਹਿਲਾਂ ਕਾਂਗਰਸ ਸੀ। haryana ਰਾਜਸਥਾਨ ਇਕੱਠੇ ਹੋ ਜਾਂਦੇ ਨੇ ਕਿਉਂਕਿ ਜਿਨ੍ਹਾਂ ਨੇ ਲੈਣਾ ਦੂਜੇ ਤੋਂ, punjab ਆਈਸੋਲੇਟਡ ਇਕੱਲਾ ਪੈ ਗਿਆ। ਜੇ ਆਪਾਂ ਦੇਖੀਏ ਕਿ ਐਮਰਜੈਂਸੀ ਦੌਰਾਨ ਇੰਦਰਾ ਗਾਂਧੀ ਨੇ 24 ਮਾਰਚ 1976 ਨੂੰ ਅਵਾਰਡ ਦਿੱਤਾ ਕਿ 3.5 MAF ਪਾਣੀ ਦੋਨਾਂ ਨੂੰ ਬਰਾਬਰ ਵੰਡਤਾ ਜੀ, ਆਪਾਂ ਤਾਂ ਦਿੱਲੀ ਨੂੰ ਦੇਤਾ ਉਹੀ ਜਿਹੜਾ ਪੀਣ ਲਈ ਦੇਣਾ ਸੀ 0.2 MAF, ਤੇ ਇਹ ਹੋ ਗਿਆ ਜੀ। ਚਲੋ ਉਦੋਂ ਤਾਂ ਲੋਕ ਕਹਿੰਦੇ ਸੀ ਐਮਰਜੈਂਸੀ ਲੱਗੀ ਹੈ ਜੀ, ਬਾਅਦ ਦੇ ਵਿੱਚ ਦੇਖਾਂਗੇ। ਬਾਅਦ ਦੇ ਵਿੱਚ ਹੋਇਆ ਵੀ, ਤੇ ਸੁਪਰੀਮ ਕੋਰਟ ਵੀ ਗਏ, haryana ਗਿਆ ਪਹਿਲਾਂ, ਫਿਰ punjab ਗਿਆ। ਉਦੋਂ ਬਾਅਦ ਜਦੋਂ ਬਿਲਕੁਲ ਨੇੜੇ ਸੀ ਇਹ, ਮਤਲਬ ਸੁਪਰੀਮ ਕੋਰਟ 'ਚ ਬਹਿਸ ਵੀ ਹੋ ਗਈ, ਤਾਂ 31 ਦਸੰਬਰ 1981 ਨੂੰ ਤਿੰਨ ਚੀਫ ਮਿਨਿਸਟਰ ਬਣਾ ਬਿਠਾਏ ਉਹਨਾਂ ਉਦੋਂ ਦੀ ਪ੍ਰਧਾਨ ਮੰਤਰੀ ਨੇ, ਜਿਹਦੇ 'ਚ ਦਰਬਾਰਾ ਸਿੰਘ ਸਾਡੇ ਸੀਗਾ ਔਰ ਇਧਰੋਂ ਭਜਨ ਲਾਲ ਤੇ ਉਧਰੋਂ ਰਾਜਸਥਾਨ ਦਾ। ਉਹਨਾਂ ਨੂੰ ਹਦਾਇਤ ਕਰਕੇ ਮੁਕੱਦਮਾ ਵੀ ਵਾਪਸ ਦਵਾ ਲਿਆ ਤੇ ਉਵੇਂ ਹੀ ਪਾਣੀ ਫੇਰ ਵੰਡਤਾ। ਉਹ ਚੋਂ ਕਪੂਰੀ ਨਹਿਰ ਨਿਕਲਦੀ ਹੈ, ਉਹਦੇ ਚੋਂ ਬਾਕੀ ਚੀਜ਼ਾਂ ਨਿਕਲਦੀਆਂ ਨੇ, ਆ ਜਿਹੜੀ SYL ਨਹਿਰ। ਫਿਰ SYL ਨਹਿਰ ਤੋਂ punjab ਨਾਲ ਕੀ ਹੋਇਆ ਤੁਸੀਂ ਦੇਖੋ, 8 ਅਪ੍ਰੈਲ ਤੋਂ ਮੋਰਚਾ ਸ਼ੁਰੂ ਹੋ ਜਾਂਦਾ ਪਾਣੀ ਤੇ ਅਕਾਲੀ ਦਲ ਤੇ CPM ਵੱਲੋਂ। ਉਹ ਮੋਰਚਾ ਧਰਮ ਯੁੱਧ ਚ ਕਨਵਰਟ ਹੁੰਦਾ। ਫਿਰ ਧਰਮ ਯੁੱਧ ਤੋਂ ਬਾਅਦ ਜਿੰਨਾ ਕਤਲੇਆਮ punjab ਚ ਜੋ ਹੋਇਆ, ਇਹ ਪਾਣੀ ਤੋਂ ਹੀ ਹੋਇਆ। ਜਿਵੇਂ ਕਹਿੰਦੇ ਨੇ ਪਾਣੀ ਨੂੰ ਵੀ ਅੱਗ ਲੱਗ ਜਾਂਦੀ ਹੈ, ਇਹ ਅੱਗ ਲੱਗਣ ਵਾਲਾ ਕੁਐਸਚਨ ਹੁੰਦਾ। ਕੋਈ ਪਾਣੀ ਇਕੱਲਾ ਬੁਝਾਉਣ ਲਈ ਨਹੀਂ, ਜੇ ਸਿਆਸਤ ਅੱਗ ਲਾਉਣਾ ਚਾਹੇ ਤਾਂ ਪਾਣੀ ਦੀ ਜਿਹੜੀ ਤਾਸੀਰ ਹੈ ਭਾਵੇਂ ਉਹ ਅੱਗ ਬੁਝਾਉਣ ਵਾਲੀ ਹੈ, ਪਰ ਸਿਆਸਤ ਦੀ ਤਾਸੀਰ ਜਦੋਂ ਅੱਗ ਲਾਉਣ ਵਾਲੀ ਬਣ ਜਾਂਦੀ ਹੈ, ਇਹ ਬੜਾ ਖਤਰਨਾਕ ਹੈ। ਇੰਨਾ ਕੁਝ ਭੁਗਤਿਆ punjab ਨੇ, ਅਜੇ ਵੀ ਉਹ ਰਾਸ ਨਹੀਂ ਆ ਰਹੇ ਉਸ ਲੈਵਲ ਦੇ ਉੱਤੇ। ਤੇ ਹੁਣ ਕੀ ਹੈ, ਹੁਣ ਬੀਜੇਪੀ ਆ ਗਈ। ਤੁਸੀਂ ਦੇਖੋਗੇ ਬੀਜੇਪੀ ਵਾਲੀ ਸਾਈਡ ਮਨੋਹਰ ਲਾਲ ਖੱਟਰ ਤਾਂ ਹੁਣ ਯੂਨੀਅਨ ਮਿਨਿਸਟਰ ਨੇ ਨਾ, ਹੁਣ ਹਰਿਆਣੇ ਦੇ ਥੋੜੀ ਨੇ ਉਹ ਵੀ, ਰਵਨੀਤ ਬਿੱਟੂ ਵੀ, ਹਰਿਆਣੇ ਵਾਲੇ ਵੀ, ਰਾਜਸਥਾਨ ਵਾਲੇ ਵੀ, ਸਾਰੇ punjab ਦੇ ਖਿਲਾਫ ਖੜੇ ਨੇ। ਉਹ ਜੇ ਹਰਿਆਣੇ ਵਾਲਾ ਪੋਲੀਟੀਸ਼ੀਅਨ, ਚਲੋ haryana ਦਾ ਹੋ ਕੇ ਮੰਨ ਲਓ ਇਹ ਗੱਲ ਕਰ ਰਿਹਾ ਹੈ ਖੱਟਰ, ਬਿਜਲੀ ਉਹਦੇ ਕੋਲ ਡਿਪਾਰਟਮੈਂਟ ਆ ਉਹਨਾਂ ਕੋਲ, ਤੇ punjab ਵਾਲਾ ਰਵਨੀਤ ਬਿੱਟੂ ਵੀ ਕਹਿ ਰਿਹਾ ਵੀ ਪਾਣੀ ਵਾਲਾ ਮੁੱਦਾ ਉਠਾ ਕੇ ਤੇ ਤੁਸੀਂ ਇਹ ਬਿਨਾਂ ਮਤਲਬ ਉਹ ਕਰਦੇ ਹੋ। punjab ਦੀ ਜਿਹੜੀ ਇੱਕ ਸਹਿਮਤੀ ਵਾਲੀ ਧਿਰ ਹੈ ਉਹ ਕਿੱਧਰ ਗਈ? punjab 'ਚ ਜਦ ਵੀ ਕਦੇ ਨੁਕਸਾਨ ਹੋਇਆ, ਸਾਡੀਆਂ ਪਾਰਟੀਆਂ ਜਾਂ ਤਾਂ ਆਪੋ ਆਪਣੀ ਹਾਈ ਕਮਾਂਡ ਦੇ ਥੱਲੇ ਲੱਗ ਕੇ ਚਿਪ ਗਈਆਂ, ਜਾਂ ਇਕੱਠੇ ਹੋ ਕੇ punjab ਦਾ ਹਿੱਤ ਉਹਨਾਂ ਲਈ ਪਹਿਲਾਂ ਨਹੀਂ ਰਿਹਾ, ਆਪਣਾ ਨਿੱਜੀ ਹਿੱਤ ਤੇ ਪਾਰਟੀ ਹਿੱਤ ਪਹਿਲਾਂ ਰਿਹਾ, ਜਿਹਦੇ ਕਰਕੇ ਉਹ ਬਿਲਕੁਲ ਹੀ ਉਸ ਪਾਸੇ ਵੱਲ ਚਲੇ ਗਏ। ਹੁਣ ਇਹ ਸਵਾਲ ਚੀਫ ਮਿਨਿਸਟਰ ਦੇ ਚਿੱਠੀ ਦਾ ਸਵਾਲ ਨਹੀਂ, ਚਿੱਠੀ ਪੱਤਰਾਂ ਦੇ ਨਹੀਂ, ਅਗਲੇ ਨੇ ਤਾਂ ਆਰਡਰ ਕਰਤਾ। ਜਾਂ ਤਾਂ ਤੁਸੀਂ ਕਹੋ ਕਿ ਅਸੀਂ ਨਹੀਂ ਛੱਡਣ ਦਿੰਦੇ, ਉੱਥੇ ਜਾ ਕੇ ਕੀ ਕਰੋਗੇ?
ਉੱਥੇ ਤੁਹਾਡਾ ਚੀਫ ਇੰਜੀਨੀਅਰ ਖੜੂਗਾ, ਦੂਜਾ ਛੱਡਣਾ ਚਾਹੂਗਾ ਤੇ ਕੌਣ ਛੱਡੂਗਾ ਤੇ ਕੀ ਹੋਊਗਾ, ਇਹ ਤਾਂ ਟੈਕਨੀਕਲੀ ਕੁਝ ਕਰ ਸਕਦੇ ਹੋ?
ਨਹੀਂ
ਜੇ ਨਹੀਂ ਕਰ ਸਕਦੇ ਤਾਂ ਪੋਲੀਟੀਕਲੀ ਜੀ
ਸਰਦਾਰ ਹਮੀਰ ਸਿੰਘ ਜੀ, ਮੈਂ ਇਹੀ ਸਮਝਣਾ ਚਾਹੁੰਦਾ ਹਮੀਰ ਸਿੰਘ ਜੀ ਕਿ ਜੇ ਮੁੱਖ ਮੰਤਰੀ ਸਾਹਿਬ ਨੇ ਵੀਡੀਓ ਬਣਾ ਕੇ ਸੁਨੇਹਾ ਲਾਇਆ ਸੀ, ਫਿਰ ਚਿੱਠੀ ਲਾ ਕੇ ਕਿਹਾ ਕਿ ਸਾਡੇ ਕੋਲ ਇੱਕ ਬੂੰਦ ਫਾਲਤੂ ਨਹੀਂ ਹੈ, ਪਤਾ ਉਹਨਾਂ ਨੂੰ ਵੀ ਸੀ ਕਿ ਇੱਥੇ ਤੱਕ ਧੱਕਾ ਕਰ ਰਹੀ ਹੈ ਕੇਂਦਰ ਤੇ ਉਹਨਾਂ ਨੇ ਕਰਨਾ ਹੈ, ਤੇ ਜਦੋਂ ਹੁਣ ਇਹ ਧੱਕਾ ਹੋ ਗਿਆ ਤਾਂ ਉਹਦੇ ਰੋਕਣ ਲਈ ਕੋਈ ਤਜਵੀਜ਼ ਹੈ ਇਹਨਾਂ ਕੋਲ? ਤੁਹਾਨੂੰ ਲੱਗਦਾ ਕੋਈ ਢੰਗ ਤਰੀਕਾ ਹੈ ਕਿਵੇਂ ਰੋਕ ਲੈਣਗੇ ਉਹ ਪਾਣੀ? ਪੰਜਾਬ ਦੀ ਲੋੜ ਕਿਵੇਂ ਪੂਰੀ ਕਰਨਗੇ ਫਿਰ?
ਨਹੀਂ, ਰੌਲਾ ਇਹੀ ਹੈ ਕਿ ਜਿਹੜਾ ਪਾਣੀ ਤੁਹਾਡੇ ਕੋਲ ਜਾਂਦਾ, ਜੇ ਅਜੇ ਤਾਂ ਪੰਜਾਬ ਤਾਂ ਇਹ ਚਾਹੁੰਦਾ ਜਿਹੜਾ ਜਾਂਦਾ ਉਹਦੀ ਰਾਇਲਟੀ ਮਿਲੇ, ਪਾਣੀ ਭੇਜਿਆ ਸਾਰਾ ਕਿਤੇ, ਅੱਗੇ ਜਾ ਕੇ ਪਾਣੀ ਸਾਨੂੰ ਹੋਰ ਚਾਹੀਦਾ, ਹੋਰ ਤਾਂ ਹੋਰ ਤੁਸੀਂ ਤਾਂ ਜਿੰਨਾ ਹੈ ਉਹ ਵੀ ਜੇਕਰ ਲੁੱਟਿਆ ਜਾ ਰਿਹਾ ਤੁਹਾਡੀ ਸਦਾਰਤ ਹੇਠ, ਤੁਸੀਂ ਚੀਫ ਮਿਨਿਸਟਰ ਹੋ ਤੇ ਬਾਕੀ ਦੇ ਹੋ, ਤਾਂ ਜ਼ਿੰਮੇਵਾਰੀ ਤਾਂ ਤੁਹਾਡੀ ਪਊਗੀ ਨਾ। ਤੇ ਹੁਣ ਜ਼ਿੰਮੇਵਾਰੀ ਇਹ ਹੈ, ਜੇ ਤੁਸੀਂ ਇਕੱਲੇ ਨਹੀਂ ਕਰ ਸਕਦੇ ਤਾਂ ਇਹਨੂੰ ਪੋਲੀਟੀਕਲ ਲੜਾਈ ਬਣਾਓ। ਪੋਲੀਟੀਕਲ ਲੜਾਈ 'ਚ ਚਾਹੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦੋ, BBMB ਖਿਲਾਫ ਮਤਾ ਪਾਓ। BBMB ਕੌਣ ਹੁੰਦੀ ਹੈ ਕਿ ਤੁਹਾਡਾ ਮਤਲਬ ਇਹ ਲੈ ਜੇ ਪਹਿਲਾਂ ਤਾਂ ਉਹਨਾਂ ਨੇ ਤੁਹਾਡੇ ਡਾਇਰੈਕਟਰ ਜਿਹੜੇ ਨੇ ਮੈਂਬਰ ਬੋਰਡ ਦੇ ਉਹ ਲੈ ਕੇ ਗਏ ਕਿ ਹੁਣ ਕੋਈ ਪੰਜਾਬ ਦਾ ਮੈਂਬਰ ਨਹੀਂ ਰਹੂਗਾ ਜੀ ਬੋਰਡ ਦਾ। ਪਹਿਲਾਂ ਤੁਸੀਂ ਇਹਦੇ ਤੇ ਨਹੀਂ ਅੜ ਕੇ ਖੜੇ, ਇਹ ਕਿਵੇਂ ਕਰ ਸਕਦੇ ਹੋ ਤੁਸੀਂ?
ਹਾਂ
ਦੂਜਾ, BBMB ਦੇ ਰੂਲਜ਼ ਮੁਤਾਬਕ ਸੀ ਕਿ ਜਿਹੜੀਆਂ ਸੰਬੰਧਿਤ ਸਟੇਟਾਂ ਨੇ ਚੇਅਰਮੈਨ ਇਹਦੇ ਚੋਂ ਨਹੀਂ ਲੱਗ ਸਕਦਾ। ਤੁਸੀਂ ਬਲ ਪਾ ਕੇ ਹਿਮਾਚਲ ਤੋਂ ਦਾ ਬੰਦਾ ਚੇਅਰਮੈਨ ਲਵਾਇਆ, ਜਿੰਨੇ ਰੂਲ ਰੈਗੂਲੇਸ਼ਨ ਨੇ ਉਹਨਾਂ ਦੀਆਂ ਵੀ ਧੱਜੀਆਂ ਲਗਾਤਾਰ ਉੱਡ ਰਹੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਫਿਰ ਚੁੱਪ ਕਰ ਜਾਂਦੇ ਹੋ।
ਹੂੰ
ਜਦੋਂ ਫਿਰ ਅਗਲਾ ਸਟੈਪ ਲੈ ਆਉਂਦੇ ਨੇ ਫਿਰ ਤੁਸੀਂ ਰਿਐਕਟ ਕਰਦੇ ਹੋ। ਇਹ ਸਾਰੇ ਮਾਮਲੇ ਦੇ ਉੱਤੇ ਬੇਹੱਦ ਜ਼ਰੂਰੀ ਚੀਜ਼ ਹੈ, ਭਾਵੇਂ ਕਾਂਗਰਸ ਹੋਵੇ ਭਾਵੇਂ ਬੀਜੇਪੀ ਹੋਵੇ, ਜਿਹੜੀਆਂ ਵੀ ਦਿੱਲੀ 'ਚ ਸਰਕਾਰਾਂ ਰਹੀਆਂ ਉਹਨਾਂ ਨੇ ਪੰਜਾਬ ਨਾਲ ਵਿਤਕਰਾ ਕੀਤਾ। ਕੀ ਇਹ ਦੇਖ ਲਓ, ਜੇ ਬੀਜੇਪੀ ਕਰਦੀ ਹੈ ਗਲਤ, ਜੇ ਕਾਂਗਰਸ ਕਰਦੀ ਹੈ ਗਲਤ, ਪੰਜਾਬ ਦੇ ਵਿੱਚ all party meeting chief minister ਬੁਲਾਏਗਾ ਤਾਂ ਪੰਜਾਬ ਯੂਨਿਟਾਂ ਦਾ ਉਹਦਾ ਸਾਹਮਣੇ ਆ ਜਾਊਗਾ ਆਪੀ ਲੋਕਾਂ ਦੇ ਕਿ ਉਹ ਖਿਲਾਫ ਨੇ ਕਿ ਨਹੀਂ। ਸਗੋਂ ਉਹਨਾਂ ਨੂੰ ਐਕਸਪੋਜ਼ ਕਰੋ ਨਾ, ਜੇ ਤੁਸੀਂ ਆਈ ਕਰਨਾ ਜਾਂ ਬਿਆਨਬਾਜ਼ੀ ਕਰਨੀ ਹੈ, ਤੁਸੀਂ ਆਲ ਪਾਰਟੀ ਮੀਟਿੰਗ ਬੁਲਾਓ, ਉਹਨਾਂ ਨੂੰ ਦੱਸੋ ਭਾਈ ਪੰਜਾਬ ਨਾਲ ਖੜੇ ਹੋ ਜਾਂ ਤੁਹਾਡੀਆਂ ਪਾਰਟੀਆਂ ਨਾਲ, ਤੁਹਾਡੇ ਲਈ ਕਿਹੜੀ ਚੀਜ਼ ਜ਼ਰੂਰੀ ਹੈ, ਪੰਜਾਬ ਨੂੰ ਬੰਜਰ ਬਣਨਾ ਦੇਖਣਾ ਚਾਹੁੰਦੇ ਹੋ ਜਾਂ ਕੀ ਕਰਨਾ ਚਾਹੁੰਦੇ ਹੋ। ਔਰ ਜੇ ਪੰਜਾਬ ਦੀਆਂ ਪਾਰਟੀਆਂ ਆਪਣੇ ਧਿਰ ਦੇ ਨਾਲ ਖੜਨਗੀਆਂ, ਪੰਜਾਬ ਦੇ ਨਾਲ ਖੜਨਗੀਆਂ, ਤਾਂ ਪੰਜਾਬ ਦਾ ਕੇਸ ਮਜ਼ਬੂਤ ਹੋਏਗਾ। ਫਿਰ ਉਹ ਸਮੁੱਚਾ ਡੈਲੀਗੇਸ਼ਨ ਪ੍ਰਧਾਨ ਮੰਤਰੀ ਨੂੰ ਵੀ ਮਿਲ ਸਕਦਾ, ਨਹੀਂ ਮਿਲਦਾ ਤਾਂ ਇੱਕ ਧਰਨਾ ਵੀ ਪਲਾਨ ਕਰ ਸਕਦਾ ਕਿ ਹਾਂਜੀ ਅਸੀਂ ਤਾਂ ਇਹਨੂੰ ਪੋਲੀਟੀਕਲ ਇਸ਼ੂ ਬਣਾਵਾਂਗੇ ਉਸ ਪੱਧਰ ਦੇ ਉੱਤੇ ਜਾ ਕੇ। ਫਿਰ ਉਹ ਜਿਹੜਾ ਈਵਨ ਵੱਡੀ ਲੜਾਈ ਲਈ ਵੀ ਤਿਆਰ ਹੋ ਸਕਦਾ ਕਿ ਜਿਹੜਾ ਸਾਡੇ ਡੈਮਾਂ ਤੇ ਕੰਟਰੋਲ ਹੈ, ਇਹ ਆਰਜੀ ਕੰਟਰੋਲ ਨੇ BBMB ਬਾਕੀ ਦੇ, ਜਦੋਂ ਪਰਮਾਨੈਂਟ ਕੰਟਰੋਲ ਸਾਡੇ ਕੋਲ ਵਾਪਸ ਕਿਵੇਂ ਆਏਗਾ ਡੈਮਾਂ ਦਾ ਕੰਟਰੋਲ, ਫਿਰ ਉਹ ਲੜਾਈ ਵੱਲ ਵਧੋ ਜਾਂ ਤਾਂ ਉਦੋਂ ਵੱਡੇ। ਜਦੋਂ ਤੁਸੀਂ ਰੱਖਿਆਤਮਕ ਲੜਾਈ ਲੜਦੇ ਹੋ, ਆਫੈਂਸਿਵ ਨਹੀਂ ਲੜਦੇ, ਹਮਲਾਵਰ ਲੜਾਈ ਨਹੀਂ ਲੜਦੇ, ਤਾਂ ਤੁਹਾਡੀਆਂ ਪੈਰ ਹੌਲੀ ਹੌਲੀ ਫਿਸਲਦੇ ਜਾਂਦੇ ਨੇ, ਫਿਸਲਦੇ ਜਾਂਦੇ ਨੇ। ਰੱਖਿਆਤਮਕ ਲੜਾਈ ਬਹੁਤੀ ਦੇਰ ਨਹੀਂ ਚੱਲਦੀ, ਤੁਹਾਨੂੰ ਕੋਈ ਪਲਾਨਿੰਗ ਬਣਾਉਣੀ ਪਏਗੀ।
ਬਿਲਕੁਲ।
ਇਸ ਗੱਲ ਤੋਂ ਡਰ ਕੀ ਹੈ ਪੰਜਾਬ ਦੇ ਚੀਫ ਮਿਨਿਸਟਰ ਨੂੰ? ਜਾਂ ਐਮਰਜੈਂਸੀ ਵਿਧਾਨ ਸਭਾ ਦਾ ਸੈਸ਼ਨ ਸੱਦਣਾ, ਉਹ ਲੋਟਸ ਆਪਰੇਸ਼ਨ, ਫਲਾਨੇ ਆਪਰੇਸ਼ਨ, ਉਦੋਂ ਤਾਂ ਫੱਟ ਸੱਦ ਲੈਂਦੇ ਹੋ।
ਇਸ ਵਾਰ
ਜੇ punjab ਦੀ ਲੋੜ ਹੈ, ਹੁਣ ਦੁਨੀਆ ਸਾਹਮਣੇ ਤਾਂ ਦੱਸੋ ਕਿ ਤੁਹਾਡੇ ਨਾਲ ਧੱਕਾ ਹੋ ਰਿਹਾ। ਵੀਡੀਓ ਨਾ ਪਾਓ ਜੀ, ਇਹ ਵੀਡੀਓ ਤਾਂ ਉਹ ਸੋਸ਼ਲ ਮੀਡੀਆ ਤੇ ਪਾਉਂਦਾ ਜਿਹਦੀ ਕੋਈ ਸੁਣਦਾ ਨਹੀਂ।
ਹੂੰ
ਤੁਸੀਂ ਤਾਂ ਚੀਫ ਮਿਨਿਸਟਰ ਹੋ, ਤੁਸੀਂ ਤਾਂ ਇੱਕ ਆਰਡਰ ਤੇ ਕੱਲ੍ਹ ਨੂੰ ਸੱਦੋ ਕਿ ਆਲ ਪਾਰਟੀ ਮੀਟਿੰਗ ਮੈਂ ਸੱਦ ਰਿਹਾ ਜੀ, ਆਓ ਇਸ ਪਾਣੀ ਦੇ ਮੁੱਦੇ ਤੇ।
ਬਿਲਕੁਲ।
ਸੈਸ਼ਨ ਸੱਦ ਸਕਦੇ ਹੋ ਇਸ ਮੁੱਦੇ ਤੇ। ਦੇਸ਼ ਦੇ ਵਿੱਚ ਤੇ ਦੁਨੀਆ ਦੇ ਵਿੱਚ ਤੱਥਾਂ ਸਮੇਤ ਉਸ ਗੱਲ ਤੇ ਬਹਿਸ ਕਰਕੇ ਸਾਹਮਣੇ ਲਿਆਓ, ਕੋਈ ਸਾਂਝੀ ਰਾਏ ਲੋਕਾਂ ਦੇ ਸਾਹਮਣੇ ਪੇਸ਼ ਕਰੋ ਤਾਂ ਕਿ ਇਹ ਗੱਲ ਬਣੇ। ਇਸ ਕਰਕੇ ਇਹ ਨਿਹਾਇਤ ਜ਼ਰੂਰੀ ਹੈ ਪਾਰਟੀਬਾਜ਼ੀ ਤੋਂ ਉੱਪਰ ਉੱਠਣਾ,
ਹੂੰ
ਸ਼ਗੂਫੇਬਾਜ਼ੀ ਛੱਡ ਕੇ, ਚੁਟਕਲੇਬਾਜ਼ੀ ਛੱਡ ਕੇ। punjab ਦਾ ਪਾਣੀ ਜਾ ਰਿਹਾ 8500 ਕਿਊਸਕ ਦਾ ਜਿਹੜਾ ਮਾਨੇ ਹੁੰਦੇ ਨੇ, ਔਰ ਜਿਹੜਾ ਆ ਤੁਸੀਂ ਜਿਹੜੀ ਇੱਕ ਨਹਿਰ ਮਾਲਵਾ ਕਨਾਲ ਕਰ ਰਹੇ ਹੋ, 2000 ਕਿਊਸਕ ਦੀ ਬਣਾਉਣੀ, ਉਹ ਵੀ ਬਹੁਤ ਬੜੀ ਬਣਨ ਜਾ ਰਹੀ ਹੈ ਉਸ ਪੱਧਰ ਦੇ ਉੱਤੇ ਜਾ ਕੇ।
ਮਾਨੇ
ਇਹੋ ਜਿਹੀਆਂ ਚਾਰ ਨਹਿਰਾਂ ਹੁੰਦੀਆਂ ਨੇ ਇਹ ਜਿਹੜੀਆਂ ਜੇ punjab ਦੇ ਵਿੱਚ ਤੁਸੀਂ ਪਾਣੀ ਦੇਣਾ ਚਾਹੁੰਦੇ ਹੋ।
ਨਹੀਂ ਸਰਦਾਰ ਹਮੀਰ ਸਿੰਘ ਜੀ, ਜੇ ਹੁਣ ਤਕੜੇ ਹੋ ਕੇ ਨਾ ਖੜਿਆ punjab, punjab ਤੋਂ ਭਾਵ ਮੇਰਾ ਸਿਆਸੀ ਧਿਰਾਂ ਤੋਂ ਹੈ ਜਿਨ੍ਹਾਂ ਨੇ ਲੜਾਈ ਲੜਨੀ ਹੁੰਦੀ, ਜਿਨ੍ਹਾਂ ਨੂੰ ਅਸੀਂ ਚੁਣਿਆ, ਜੇ ਉਹ ਨਹੀਂ ਤਕੜਾ ਹੋ ਕੇ ਖੜਦਾ, ਫਿਰ ਅਗਲੇ SYL ਵੀ ਕੱਲ੍ਹ ਨੂੰ SYL 'ਚ ਵੀ ਪਾਣੀ ਲੈ ਜਾਣਗੇ ਫਿਰ ਤਾਂ।
ਬਿਲਕੁਲ, punjab ਇੱਕ ਐਸੀ ਸਟੇਟ ਹੈ, ਦੇਖੋ ਇਹਦੀ ਨੇਚਰ ਨੂੰ, ਇਹਦੇ ਸੁਭਾਅ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿਵੇਂ ਅੱਜ ਕੱਲ ਮੁਸਲਮ ਕਮਿਊਨਿਟੀ ਤੇ ਬਲਡੋਜ਼ਰ ਜੇ ਉਹ ਕਾਫੀ ਚੱਲਦਾ ਨਾ, ਲੀਡਰ ਨਹੀਂ ਕੋਈ ਗੱਲ ਨਹੀਂ ਕਰਦਾ। ਬਹੁਤ ਸਾਰੇ ਆਪਾਂ ਸੋਸ਼ਲ ਮੀਡੀਆ 'ਚ ਦੇਖਦੇ ਹਾਂ ਕਿ ਜਦੋਂ ਮਤਲਬ ਕਿਸਾਨ ਉੱਥੇ ਸੀਗੇ ਧਰਨੇ ਤੇ ਦਿੱਲੀ, ਉਦੋਂ ਮੁਹਾਵਰਾ ਕੀ ਹੁੰਦਾ ਸੀ? ਮੁਹਾਵਰਾ ਇਹ ਸੀ, ਕਹਿੰਦੇ punjab ਹੈ, ਇਹ ਪੈਰਾਂ ਹੇਠ ਅੱਗ ਮਚਾ ਦਿਆਂਗੇ, ਫਲਾਨਾ ਕਰ ਦਾਂਗੇ।
ਹੂੰ
ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹਦੀ ਹਿਸਟਰੀ ਹੈ। ਇੱਥੇ ਤੁਸੀਂ ਫਿਰ ਜ਼ਬਰਦਸਤੀ ਜੇ ਡੈਮੋਕ੍ਰੈਟਿਕ ਤਰੀਕੇ ਨਾਲ ਗੱਲ ਨਹੀਂ ਸੁਣਦੇ, ਜੇ ਜਮਹੂਰੀ ਤਰੀਕੇ ਨਾਲ ਵੀ ਤੁਸੀਂ ਧੱਕਾ ਕਰੀ ਜਾ ਰਹੇ ਹੋ ਆਪਣੇ ਮੈਜੋਰਿਟੀ ਦੇ ਆਸਰੇ, ਤਾਂ ਤੁਸੀਂ punjab ਨੂੰ ਬਲਦੀ ਦੇ ਬੂਥੇ ਧੱਕ ਰਹੇ ਹੋ।
ਹੂੰ
ਧੱਕ ਕੇ ਫਿਰ ਕੀ ਆਉਂਦਾ? ਫਿਰ ਇੱਥੇ ਗੀਤ ਆ ਜਾਂਦੇ ਨੇ ਮੂਸੇ ਵਾਲੇ ਦੇ ਕਿ ਕਿਹਨੇ ਰੋਕਿਆ SYL ਦਾ ਪਾਣੀ, ਜਿੱਥੇ ਫਿਰ ਇੰਜੀਨੀਅਰ ਵੀ ਮਰ ਜਾਂਦਾ, ਜਿੱਥੇ ਕਈ ਬਾਹਰਲੇ ਸੱਜਣ ਜਿਹੜੇ ਲੇਬਰ ਕਰਨ ਵਿਚਾਰੇ ਆਉਂਦੇ ਨੇ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਹੁੰਦਾ, ਪਰ ਕਸੂਰ ਹੁਕਮਰਾਨਾਂ ਦਾ ਤਾਂ ਹੈ ਨਾ, ਜਿਹੜੇ ਜ਼ਬਰਦਸਤੀ ਕਹਿੰਦੇ ਨੇ ਅੱਗ ਦੇ ਬੂਥੇ।
ਹੂੰ ਹੂੰ
ਤੁਸੀਂ punjab ਨੂੰ ਚਾਰ ਚੁਫੇਰੇ ਉਧਰ ਧੱਕ ਕਿਉਂ ਰਹੇ ਹੋ?
ਹੂੰ ਬਿਲਕੁਲ।
ਇਹ ਕੇਂਦਰੀ ਹੁਕਮਰਾਨਾਂ ਨੂੰ ਵੀ ਸੋਚਣਾ ਚਾਹੀਦਾ ਤੇ ਸਾਡੇ ਵਾਲਿਆਂ ਨੂੰ ਵੀ ਸੋਚਣਾ। ਇਹ ਕੰਟਰੋਲ 'ਚ ਨਹੀਂ ਰਹਿਣੀਆਂ ਚੀਜ਼ਾਂ, ਕਿਉਂਕਿ ਫਿਰ ਉਹ ਇੰਡੀਵਿਜੂਅਲ ਚੀਜ਼ਾਂ ਵੀ ਚੱਲ ਪੈਂਦੀਆਂ ਨੇ ਜਿਹੜੀਆਂ ਸਮੂਹਿਕ ਚੀਜ਼ਾਂ ਤੋਂ ਇਲਾਵਾ। ਇਸ ਲਈ ਪੰਜਾਬੀ ਐਡਾ ਅਨਿਆਂ ਊਂ ਨਹੀਂ ਜਰਨਗੇ ਤੇ ਨਾ ਹਿਸਟਰੀ ਆ ਜਰਨ ਦੀ। ਤੇ ਜੇ ਤੁਸੀਂ ਰਸਤਾ ਬੰਦ ਕਰਦੇ ਜਾਓਗੇ, ਰਸਤੇ ਬੰਦ ਕਰਦੇ ਜਾਓਗੇ, ਤਾਂ ਧੱਕ ਕੇ ਹਿੰਸਾ ਵੱਲ ਧੱਕ ਰਹੇ ਹੋ। ਇਹਦੀ ਜ਼ਿੰਮੇਵਾਰੀ ਸਟੇਟ ਦੀ ਹੋਏਗੀ, ਨਾ ਕਿ ਕਿਸੇ ਹੋਰ ਦੀ।
ਧੱਕ ਰਹੇ ਹੋ। ਬਿਲਕੁਲ ਬਿਲਕੁਲ
ਇਹਨਾਂ ਗੱਲਾਂ ਨੂੰ ਦੇਖਣਾ ਤੇ ਵਿਚਾਰਨਾ ਚਾਹੀਦਾ।
ਬਿਲਕੁਲ। ਇਸ ਸਮੇਂ ਜੇਕਰ ਮਾਹੌਲ ਇਹੋ ਜਿਹਾ ਬਣਾਇਆ ਜਾਊਗਾ ਤਾਂ ਉਹਦੇ ਲਈ ਜ਼ਿੰਮੇਵਾਰ ਜੇ ਕੇਂਦਰ ਹੈ, ਬੀਜੇਪੀ ਹੈ, ਤਾਂ ਉਹਦੇ ਲਈ punjab ਦੀ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ ਜੇਕਰ ਉਹਨੇ ਸਹੀ ਲੜਾਈ ਢੰਗ ਤਰੀਕੇ ਨਾਲ ਨਾ ਲੜੀ।